ਬਾਈ, ਇਦੋਂ ਅਗਲਾ ਟਰੈਕਟਰ ਲੈ ਕੇ ਆਇਆ ਮਹਿੰਦਰਾ 575, ਮਹਿੰਦਰਾ 575 DI। Model ਕਿੰਨੇ? ਮਾਡਲ ਹੈ 1992, 1992 ਮਾਡਲ। ਟਰੈਕਟਰ ਸਾਰਾ ਓਰੀਜਨਲ ਆ। ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 35 ਤੋਂ 40 ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਡਿਮਾਂਡ ਹੈ ਇਹਦੀ 1,70,000 ਰੁਪਇਆ। ਟਰੈਕਟਰ ਪੂਰਾ ਸਾਫ਼ ਆ, ਚੰਗੀ ਕੰਡੀਸ਼ਨ ਦਾ ਟਰੈਕਟਰ। ਇਹ ਤੋਂ ਬਾਅਦ ਲੱਗੇ ਸਵਰਾਜ 735 FE। ਅੰਦਰ ਪੰਪ ਆ ਟਰੈਕਟਰ, ਤੁਸੀਂ ਵੇਖ ਸਕਦੇ, ਟਰੈਕਟਰ ਸਾਰਾ ਓਰੀਜਨਲ ਆ, ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਮਾਡਲ ਹੈ 1996, ਜ਼ਿਮੀਂਦਾਰਾ ਟਰੈਕਟਰ ਹੈਗਾ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 35 ਤੋਂ 40 ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਪੂਰਾ ਸਾਫ਼ ਟਰੈਕਟਰ ਆ। ਡਿਮਾਂਡ ਆ ਜਿਹੜੀ 1,20,000 ਰੁਪਏ ਟਰੈਕਟਰ ਦੀ ਡਿਮਾਂਡ ਆ। ਜ਼ਿਮੀਂਦਾਰਾ ਟਰੈਕਟਰ ਆ, ਪੂਰਾ ਚੰਗੀ ਕੰਡੀਸ਼ਨ ਦਾ ਟਰੈਕਟਰ ਆ। ਬਾਈ ਦਾ ਨੰਬਰ ਪਾਵਾਂਗੇ ਵੀਡੀਓ 'ਚ, ਬਾਈ ਨਾਲ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਇਸ ਤੋਂ ਬਾਅਦ ਇਹ ਸੋਨਾਲੀਕਾ 750 DI, model 2005। Tractor ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਸਾਈਡ ਗੇਅਰ ਟਰੈਕਟਰ ਆ। ਟਰੈਕਟਰ ਸਾਫ਼ ਹੈਗਾ, ਬਾਹਰ ਪੰਪ। ਡਿਮਾਂਡ ਜਿਹੜੀ 2,40,000 ਰੁਪਏ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਪੂਰਾ ਸਾਫ਼। ਇਸ ਤੋਂ ਬਾਅਦ ਇਹ ਮਹਿੰਦਰਾ 575, ਮਾਡਲ ਹੈਗਾ 1991, 1991 ਮਾਡਲ ਆ ਬਾਈ। ਮੈਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ। ਟਰੈਕਟਰ ਦੇ ਆਪਾਂ ਗੁਣ ਵੀ ਦੱਸਾਂਗੇ ਜਿਹੜੇ ਟਰੈਕਟਰ 'ਚ ਗੁਣ ਆਗੇ। ਟਰੈਕਟਰ ਦੇ ਟਾਇਰ ਹੈਗੇ 70 ਤੋਂ 80 ਪੈਸੇ ਚਾਰੋਂ। 2013 ਚ ਪਵਾਏ ਸੀ ਬਾਈ ਨੇ ਟਾਇਰ। ਜਿਹੜਾ ਆਪਾਂ ਬਾਈ ਦਾ ਉਹ ਨੰਬਰ ਵੀਡੀਓ 'ਚ ਪਾਵਾਂਗੇ। ਤੇ ਬਾਈ ਨੇ ਪੂਰਾ ਕੰਮ ਕਰਾਇਆ ਟਰੈਕਟਰ ਦਾ, ਤੇ ਬ੍ਰੇਕਾਂ ਬਰੂਕਾਂ ਦਾ ਫੁੱਲ ਕੰਮ ਹੋਇਆ ਬਈ। ਤੈਨੂੰ ਪਿਛਲੋਂ ਟਰੈਕਟਰ ਦਿਖਾ ਦਿੰਦੇ ਆਪਾਂ।
ਕਿੱਲੀਆਂ ਵਾਲੀ ਹੁੱਕ ਆ।
ਤੇ ਡੰਡਾ ਡਰਾਬਰ ਨਾਲ ਆ ਬਾਈ?
ਸਾਰਾ ਕੁਝ ਮਿਲੂਗਾ।
ਸਾਰਾ ਕੁਝ ਮਿਲੂਗਾ।
ਬੰਪਰ ਮੂਹਰੇ ਲੱਗਿਆ ਬਈ ਆ।
ਠੀਕ ਆ ਜੀ। ਤੇ ਡੰਡਾ ਹੈਗਾ, ਡੰਡਾ ਹੋਊਗਾ ਘਰੇ। ਠੀਕ ਆ, ਡਰਾਬਰ ਬਈ ਹੈਗੀ ਆ ਨਾਲ।
ਹਾਂ।
ਤੇ ਡੰਡਾ ਬਾਈ ਕੋਲੇ ਘਰੇ ਪਿਆ ਹੈਗਾ।
ਤੇ ਬਾਕੀ ਪੈਪ ਵਗੈਰਾ ਵੀ ਲੱਗੀ ਹੋਈ, ਵਿਖਾ ਦੇ। ਕਿਸੇ ਨੇ ਟਰਾਲੀ ਟਰੂਲੀ ਦਾ ਕੰਮ ਲੈਣਾ, ਉਹ ਵੀ ਲਿਆ ਜਾਊਗਾ, ਚੰਗਾ ਕੰਮ।
ਠੀਕ, ਪੂਰਾ ਚੰਗਾ ਟਰੈਕਟਰ ਆ, ਸਾਰਾ ਟਰੈਕਟਰ ਓਰੀਜਨਲ ਆ।
1 ਲੱਖ ਤੇ ਆਪਾਂ ਇਹਦਾ ਮੰਗਦੇ ਆ ਬਈ 60,000 ਰੁਪਿਆ। ਜਿਹੜਾ ਤੇਰੀ ਵੀਡੀਓ ਵੇਖ ਕੇ ਆਊਗਾ, ਬਸ ਸਿੱਧਾ ਯੈਸ ਨੋ 1.5 ਲੱਖ ਤੇ।
1.5 ਲੱਖ ਤੇ ਯੈਸ ਨੋ।
10,000 ਰੁਪਿਆ ਤੈਨੂੰ ਛੋਟ ਕਰਤੀ ਤੇ 10,000 ਇਹਦੇ ਬ੍ਰੇਕਾਂ ਤੇ ਲੱਗਿਆ।
ਠੀਕ ਹੈ।
ਮੋਬਾਈਲ ਨੰਬਰ ਨੋਟ ਕਰ ਲਓ ਜੀ, 6239529480।
6239529480, ਇਹ ਬਾਈ ਦਾ ਨੰਬਰ ਹੈ ਤੇ ਬਾਈ ਨਾਲ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਪੂਰਾ ਚੰਗਾ ਟਰੈਕਟਰ ਆ। 575।
ਆ ਦਿਆ ਕਰੂ।
ਇਹ ਤੋਂ ਬਾਅਦ ਸੋਨਾਲੀਕਾ 750, ਮਾਡਲ 2006 ਆ, ਸਾਈਡ ਗੇਅਰ, ਟਰੈਕਟਰ ਪੂਰਾ ਇਹ ਵੀ ਚੰਗਾ ਹੈ।
ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਟਾਇਰ ਹੈਗੇ ਜੀ 80 ਤੋਂ 90 ਪੈਸੇ ਤੇ ਮਗਰਲੇ ਟਾਇਰ ਹੈਗੇ 50 ਤੋਂ 60 ਪੈਸੇ। ਵੇਟ ਚੜੇ ਹੈਗੇ ਟਰੈਕਟਰ ਤੇ ਕੰਪਨੀ ਵਾਲੇ। ਡਿਮਾਂਡ ਹੈ ਜਿਹੜੀ 2,60,000 ਰੁਪਏ ਟਰੈਕਟਰ ਦੀ ਡਿਮਾਂਡ ਆ। ਸਾਰਾ ਟਰੈਕਟਰ ਓਰੀਜਨਲ ਆ, ਸਾਈਡ ਗੇਅਰ ਆ, ਥੱਲੜੇ ਵਾਲੇ ਪੈਡਲ ਆ। ਇਸ ਤੋਂ ਬਾਅਦ ਇਹ ਫਾਰਮ ਟਰੈਕ 60 DX, Punjab number ਆ। ਟਰੈਕਟਰ ਪੂਰਾ ਚੰਗਾ ਇਹ ਵੀ, ਮੂਹਰਲੇ ਟਾਇਰਾਂ ਦੇ ਮਗਰਾੜ ਚੜੇ ਹੈਗੇ। ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 70 ਤੋਂ 80 ਪੈਸੇ ਟਰੈਕਟਰ ਦੇ ਟਾਇਰ ਪਏ ਆ ਚਾਰੋਂ। ਪੰਜਾਬ ਨੰਬਰ ਆ, PB 04। ਵੱਡੇ ਮਗਰਾੜਾਂ ਵਾਲਾ ਟਰੈਕਟਰ ਹੈ। ਆ ਦੇਖੋ ਟਰੈਕਟਰ ਤੁਸੀਂ, ਜੋ ਟਰੈਕਟਰ ਪੂਰਾ ਸਾਫ਼ ਹੈਗਾ। 2 ਲੱਖ ਤੇ 65, 62,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਧਰ ਹੈ ਸਵਰਾਜ 855, ਮਾਡਲ ਹੈਗਾ 1997, 1997 ਮਾਡਲ, ਟਰੈਕਟਰ ਓਰੀਜਨਲ ਆ, ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਡਿਮਾਂਡ ਆ ਜਿਹੜੀ 1,70,000 ਰੁਪਏ ਟਰੈਕਟਰ ਦੀ ਡਿਮਾਂਡ। ਇਸ ਤੋਂ ਬਾਅਦ ਆਈ ਮਹਿੰਦਰਾ 265, ਮਹਿੰਦਰਾ 265, ਮਾਡਲ ਹੈਗਾ 1999। ਟਰੈਕਟਰ ਇਹ ਵੀ ਪੂਰਾ ਚੰਗਾ ਹੀ। ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 60 ਤੋਂ 70 ਪੈਸੇ ਟਾਇਰ ਪਏ ਮਗਰਲੇ ਤੇ 45 ਤੋਂ 50 ਕੁ ਪੈਸੇ ਟਰੈਕਟਰ ਦੇ ਟਾਇਰ ਹੈਗੇ ਮੂਹਰਲੇ। 1,90,000 ਰੁਪਏ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਸਾਰਾ ਓਰੀਜਨਲ ਆ, 99 ਮਾਡਲ ਆ ਜੀ। ਇਸ ਤੋਂ ਬਾਅਦ ਆ ਗਈ ਨਿਊ ਹਾਲੈਂਡ ਫੋਰਡ 3630, ਮਾਡਲ ਹੈ 1999, 1999 ਮਾਡਲ ਆ। ਟਰੈਕਟਰ ਤੁਸੀਂ ਵੇਖੋ, ਟਰੈਕਟਰ ਸਾਰਾ ਓਰੀਜਨਲ ਆ। 16 9 28 ਵਾਲੇ ਟਾਇਰ ਆ ਗਏ। ਟਾਇਰ ਪਏ 70 ਤੋਂ 80 ਪੈਸੇ ਚਾਰੇ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, 2,80,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਦੋਂ ਬਾਅਦ ਆ ਗਈ 3610 ਫੋਰਡ, 3610 ਫੋਰਡ ਲਾ, 87 ਮਾਡਲ ਆ। ਟਰੈਕਟਰ ਸਾਰਾ ਓਰੀਜਨਲ ਆ। 35 ਤੋਂ 40 ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। 1,25,000 ਰੁਪਇਆ ਟਰੈਕਟਰ ਦੀ ਡਿਮਾਂਡ ਆ। ਇਦੋਂ ਬਾਅਦ ਆਈ ਮਹਿੰਦਰਾ B275, model 1993, tractor ਸਾਰਾ ਓਰੀਜਨਲ ਆ, ਪੰਜਾਬ ਨੰਬਰ ਆ।
ਸਾਰਾ ਨਾਲ ਦਾ, ਚਾਰੇ ਰਿਮ ਨਾਲ ਦੇ, ਮਾਰ ਕੇ ਵੀ ਹੈ ਰਿਮਾਂ ਤੇ, ਰੰਗ ਵੀ ਨਾਲ ਦਾ ਰਿਮਾਂ ਤੇ।
ਵੀ ਟਰੈਕਟਰ ਹੀ ਪੂਰਾ ਚੰਗਾ ਗਾ।
ਮਗਰਲੇ ਟਾਇਰ ਬਈ 34,000 ਦੇ ਨਵੇਂ ਆ ਅਪੋਲੋ ਦੇ।
ਅਪੋਲੋ ਦੇ।
ਹਾਂ, ਪੰਜਾਬ ਨੰਬਰ ਆ। ਇਹਨੂੰ ਵਾਹ ਲਏ ਪਹਿਲਾਂ। ਆ ਲਾਈਟਾਂ ਲੂਟਾਂ ਬਈ ਪ੍ਰਾਈਮਰ ਵਿਖਾ ਦੇ, ਨਿਕਲਿਆ ਨਾਲ ਦੀਆਂ ਲਾਈਟਾਂ।
ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ।
ਆ ਲਾਈਟਾਂ ਦਾ ਪ੍ਰਾਈਮਰ ਨਿਕਲਿਆ ਪਿਆ ਨਾ, ਇਹ ਨਾਲ ਦੀਆਂ ਲਾਈਟਾਂ।
ਨਾਲ ਦੇ।
ਆ ਬਕਸਾ ਨਾਲ ਦਾ।
ਆਹ ਵੇਖ ਸਕਦੇ ਹੋ, ਜਮਾ ਸਾਰਾ ਕੁਝ ਬਾਈ ਨੇ ਸਾਂਭ ਕੇ ਰੱਖਿਆ ਪੂਰਾ।
ਪੂਰਾ ਯਾਰ ਬੰਦੇ ਨੇ ਬਾਹਲਾ ਸਾਂਭ ਕੇ ਰੱਖਿਆ ਜੀ। ਆ ਨਾ ਮਗਰਾੜ ਵੇਖ ਲੈ ਬਾਈ, ਆਹ ਨਾਲ ਦੇ ਮਗਰਾੜ ਆ, ਕਿਤੋਂ ਗਲੇ ਨਹੀਂ ਹਜੇ।
ਪੂਰਾ ਚੰਗਾ ਵੀ।
ਮਗਰੋਂ ਪਿੱਛੋਂ ਹੁੱਕ ਵਿਖਾ ਕੇ ਆ ਇਹਦੀ।
ਹੁੱਕ ਹੁੱਕ ਵੇਖੀਏ ਨਾ, ਉਵੇਂ ਪਈ ਲੈ। ਹਾਂ, ਹੁੱਕ ਵੇਖ ਲੈ ਬਾਈ, ਮਾ ਹੈਂਡ ਬ੍ਰੇਕ ਚੱਲਦੇ ਆ।
ਠੀਕ ਹੈ ਜੀ।
ਹਾਂ।
ਪੂਰਾ ਚੰਗਾ ਸਾਂਭਿਆ ਸੀ ਟਰੈਕਟਰ ਕਿਸੇ ਨੇ ਨਾ।
ਪੂਰਾ ਪੂਰਾ ਬਾਈ। ਇਹਦੀ ਡਿਮਾਂਡ 1,55,000 ਰੁਪਿਆ, ਹਾਂ ਨਾ 1,45,000 ਰੁਪਿਆ।
1,45,000 ਰੁਪਏ ਨਾ, ਹਾਂ ਨਾ ਹੀ ਹੈ ਬਾਈ ਦੀ। ਤੇ ਮਾਡਲ 1993 ਹੈ ਨਾ?
93 ਮਾਡਲ, ਪੰਜਾਬ ਨੰਬਰ।
ਪੰਜਾਬ ਨਾਲ ਬੀਚ 275 ਮਹਿੰਦਰਾ। ਇਦੋਂ ਬਾਅਦ ਠੀਕ ਹੈ, ਪੂਰਾ ਚੰਗਾ ਟਰੈਕਟਰ ਕਹਿੰਦਾ ਬਾਬਾ।
ਹਾਂ, ਨਵੇਂ ਵਰਗੀ ਹੈ ਬੈਟਰੀ।
ਠੀਕ ਆ ਬਾਈ ਜੀ।
2004 ਮਾਡਲ।
ਆ ਮਹਿੰਦਰਾ ਬੀ 275 2004 ਮਾਡਲ ਆ।
ਚਾਰੇ ਟਾਇਰ ਗੁੱਡੀਅਰ ਦੇ, ਅਗਲੇ 70 ਪੈਸੇ, ਮਗਰਲੇ 60 65 ਪੈਸੇ।
60 65 ਪੈਸੇ ਟਾਇਰ ਆਏ ਆ ਮਗਰਲੇ ਮੂਹਰਲੇ ਟਾਇਰ ਬਾਈ, ਚਾਰੇ ਟਾਇਰ ਗੁੱਡੀਅਰ ਕੰਪਨੀ ਦੇ ਆ। ਇਹ ਵੀ ਟਰੈਕਟਰ ਸਾਰਾ ਓਰੀਜਨਲ ਹੈ ਨਾ ਬਾਈ? ਪੀਲੇ ਰਿਮ ਵਾਲਾ ਹਾਈ ਸਪੀਡ ਭੂਮੀ ਪੁੱਤਰ। ਤੁਹਾਨੂੰ ਟਰੈਕਟਰ ਇਹ ਵੀ ਆਪਾਂ ਮਗਰੋਂ ਦਿਖਾ ਦਿੰਦੇ ਆ। ਨਵੀਂ ਹੁੱਕ ਆ ਵੀ, ਅਪ ਡਾਊਨ ਹੁੰਦੀ ਹੈ ਵੀ। ਡਰਾਈਵਰ ਇਹ ਟਰੈਕਟਰ ਦੇ ਨਾਲ ਆ, ਬਾਈ ਦੇ ਕੋਲ ਡੰਡਾ ਹੋਊਗਾ ਤੇ ਤੁਹਾਨੂੰ ਡੰਡਾ ਇਹ ਦੇ ਦੂਗਾ। ਤੇ ਬਾਈ ਦਾ ਆਪਾਂ ਨੰਬਰ ਜਿਹੜਾ ਵੀਡੀਓ 'ਚ ਪਾਵਾਂਗੇ, ਤੇ ਬਾਈ ਨਾਲ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ।
175 ਦੇ।
1,95,000 ਰੁਪਏ ਟਰੈਕਟਰ ਦੀ ਡਿਮਾਂਡ ਆ, 2004 ਮਾਡਲ।
ਠੀਕ ਹੈ ਜੀ।